ਕਿਸੇ ਨੂੰ ਹਾਰ ਦੇ ਬਾਰੇ ਹੋਹ ਕਹਿੰਦਾ ਵਾ ਸੁਣੀਆ ਹਾਂ ਮੇਰਾ ਦੋਖ ਹੋਇਆ ਜੇ ਖੜਾ ਪ੍ਰਧਾਨ ਨਿਸ਼ਾਨ ਜੀ ਨੇ ਮੁੰਡਾ ਲੱਗਣ ਕਿ ਲੋਕਾਂ ਨੂੰ ਇਹਦੇ ਤੁਸੀਂ ਪਚੰਗ ਜਿਹੇ ਬਾਬਾ ਜੀ ਨੇ ਸਾਨੂੰ ਪਹੁੰਚ ਕੀਤੀ ਜਿਹਾ ਕਿ ਲੋਕੀਂ ਸੇਵਾ ਦਾ ਸੰਕਲਪ ਪੂਰਨ ਕਰੀ ਤੇ ਤੁਸੀਂ ਇਸ ਪਾਣੀ ਦੇ ਜੁੜਾ ਮਾਰ ਥੋੜੀ ਘਾਟ ਹੋ ਤੋ ਬਾਅਦ ਤੁਸੀਂ ਆਓ ਤਾਂ ਪਾਣੀ ਵਾਲਾ ਨਾਟ ਬੜਾ ਪਹੁੰਚ ਚੁਕਿਆ ਹੋਇਆ ਹੈ ਤਾਂ ਜਿਹੜੇ ਮਕਾਨ ਧਰੇ ਨੇ ਲੋਕਾਂ ਦੇ ਜਿਹੜੇ ਜ਼ਰੂਰਮੰਦ ਲੋਕ ਨੇ ਉਹਨਾਂ ਨੂੰ ਆਪਾਂ ਹੀ ਸੇਵਾ ਕਰਨੀ ਹੁੰਦੀ ਤੇ ਮਾਇਆ ਦਾ ਜੋਰ ਉਸ ਤੋਂ ਤੇ ਮਾਇਆ ਕੱਢੀ ਗਏ ਤੇ ਫਿਰ ਆਉਂਦਾ ਸੀ ਮਾਣ ਨਿਸ਼ਾਨ ਤੇ ਸਾਡੀ ਉਹਨਾਂ ਨੂੰ ਉਹ ਸਾਡੇ ਨਾਲ ਆਉਂਦੀ ਹਾਂ ਪੂਰੀ ਟੀਮ ਆਈ ਹੋਈ ਆ 5-5 ਲੱਖ ਕੋਈ ਆ ਫਿਲਮ ਦਾ ਵੱਸ ਹੋਰ ਸਾਡੇ ਪਿੰਡਾਂ ਤੋਂ ਆਈ ਆ ਢੇੜੀ ਮਟਵਾਲ ਤੋਂ ਹੋਰ ਉਹ ਸਾਰੀ ਪੋਲੀ ਆ ਬਹੁਤ ਬਰਿੰਦੇ ਦੀ ਪੋਲੀ ਇਹ ਸੇਵਾ ਹੈ ਸਾਡੇ ਸੰਕੀਤੀ ਹੈ ਲਾਕੇ ਦਾ ਬਾਬਾ ਜੀ ਨਿਸ਼ਾ ਬਾਬਾ ਜੀ ਨਾਲ ਹੈ ਸਾਵਾ ਮਾਰੇ ਆਇਆ ਰਾਦੇ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਰਮਨੀ ਜਰਨੈਲ ਸਹਿਬ ਜਦਾ ਬਾਬਾ ਜੀ ਹਰ ਸਿੰਘ ਖਾਲਸਾ ਦਲ ਚਮਕੌਰ ਸਾਹਿਬ ਜਿਹੜਾ ਕਿ ਸਹਿਬ ਜਦਾ ਬਾਬਾ ਜੀ ਹਰ ਸਿੰਘ ਸਿੱਧੀ ਸਤਾਨ ਬੰਦੀ ਸਿੰਘਾਂ ਦਾ ਮੋਰਚਾ ਮਹਾਲੀ ਚੱਲਦਾ ਪਿਆ ਸਾਡੀ ਇੱਕ ਟੀਮ ਗੁਜਰਾਤ ਅਹਮਦਾਬਾਦ ਤੋਂ ਸਾਰੇ ਨਿਹੰਗ ਸਿੰਘ ਆਏ ਲੁਧਿਆਣੇ ਤੋਂ ਆਏ ਆ ਦਲਬੰਦ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਣੇ ਪਰਿਵਾਰਾਂ ਦੀ ਸੇਵਾ ਕਰ ਰਿਹਾ ਜਿੱਥੇ ਜਿੱਥੇ ਆਪਣੇ ਬਜ਼ੁਰਗ ਮਾਵਾਂ ਭੈਣਾਂ ਜਿਨ੍ਹਾਂ ਦਾ ਪਾਣੀ ਦੇ ਨਾਲ ਜ਼ਿਆਦਾ ਨੁਕਸਾਨ ਹੋਇਆ ਕੋਕੋ ਪਹਿਲੋ ਵੀ ਆਪਣੇ ਟੀਮਾਂ ਆਉਂਦੀ ਆ ਰਹੀ ਐ ਇੱਥੇ ਲੈ ਕੇ ਲੰਗਰ ਪ੍ਰਸ਼ਾਦਾ ਸਾਰਾ ਕੁਝ ਕਿਉਂਕਿ ਹੁਣ ਸਾਨੂੰ ਇਹ ਸੀ ਵੀ ਅਸੀਂ ਗਰਾਉਂਡ ਵੇਖੀ ਜਾ ਗਏ ਇੱਕ ਵਾਰੀ ਪਤਾ ਲੱਗ ਗਿਆ ਕੋਕੋ ਹੁਣ ਗੱਡੀਆਂ ਲੰਘਦੀਆਂ ਵਿੱਚ ਦੀ ਸਾਰੇ ਪਿੰਡਾਂ 'ਚ ਵੀ ਜਿੱਥੇ-ਜਿੱਥੇ ਕੋਈ ਲੋੜਵੰਦ ਪਰਿਵਾਰ ਆ ਉੱਥੇ-ਉੱਥੇ ਜਾ ਕੇ ਅਸੀਂ ਆਪਣੇ ਪਰਿਵਾਰਾਂ ਦੀ ਮਾਂ ਫੜ ਸਕੀਏ। ਅੱਜ ਕਿਹੜੀ-ਕਿਹੜੀ ਸਮੱਗਰੀ ਲਿਆ ਕਿ ਕਿ ਅੱਜ ਨਹੀਂ ਅਸੀਂ ਸਮੱਗਰੀ ਸਾਡੇ ਕੋਲ ਇਹ ਆ ਵੀ ਜਿਹੜੇ ਪਰਿਵਾਰ ਸਾਨੂੰ ਲੋੜਵੰਦ ਆ ਉਹਨਾਂ ਨੂੰ ਅਸੀਂ ਮਾਇਆ ਦੀ ਸੇਵਾ ਹੀ ਕਰਕੇ ਜਾਵਾਂਗੇ ਸਾਰਿਆਂ ਨੂੰ। ਨਹੀਂ ਪਹਿਲੋ ਸੇਵਾ ਆਉਂਦੀ ਰਹੀ ਅਸੀਂ ਰਾਤ ਆਏ ਸੀ ਇੱਥੇ ਗੁਰਦੁਆਰਾ ਟਾਲੀ ਸਾਹਿਬ ਰਾਤ ਹੁਣ ਅੱਜ ਅਸੀਂ ਜਿੰਨੇ ਘਰ 100 200 ਘਰਾਂ ਦੇ ਵਿੱਚ ਜਾਵਾਂਗੇ ਜਿੰਨੀ ਸੇਵਾ ਹੋਈ ਸਾਰੇ ਦੇ ਘਰਾਂ 'ਚ ਮਾਇਆ ਦੀ ਜਿੱਥੇ ਜਿੱਥੇ ਲੋੜ ਹੈ ਉੱਥੇ ਤੇ ਦੇ ਕੇ ਤੇ ਅੱਜ ਤੱਕ ਚੱਲੇ ਕੱਲ ਤੱਕ ਚੱਲੇ ਉਸ ਤੋਂ ਬਾਅਦ ਫੇਰ ਅਗਲੀ ਵਾਰ ਨੂੰ ਫੇਰ ਆਵਾਂਗੇ ਛੇਤੀ ਦਾ ਨਾਮ ਹੈ ਸਤਾਰ ਸਿੰਘ ਪਿੰਡ ਚਿੱਟੀ ਹੈ ਤੇ ਇਹ ਜਿਸ ਅਸੀਂ ਘਰ ਆਏ ਆ ਇਹ ਸਰਦਾਰ ਮਹਿੰਦਰ ਸਿੰਘ ਜੀ ਦਾ ਘਰ ਹੈ ਇਹਨਾਂ ਦੀਆਂ ਪੰਜ ਬੇਟੀਆਂ ਤੇ ਦੋ ਛੋਟੀ ਛੋਟੀਆਂ ਪੋਤਰੀਆਂ ਨੇ ਬੇਟੇ ਇਹਨਾਂ ਦੀ ਡੈਥ ਹੋ ਚੁੱਕੀ ਐ ਤੇ ਆਮਦਨ ਦਾ ਕੋਈ ਜ਼ਰੀਆ ਨਹੀਂ ਐ ਕਿ ਚੱਕੀ ਲੈ ਕੇ ਕਿਸੇ ਦੀ ਤੇ ਉੱਥੇ ਆਟਾ ਪਿੰਦੇ ਆ ਉਤੋਂ ਗੁਜ਼ਾਰਾ ਕਰਦੇ ਆ ਜਮੀਨ ਥੋੜੀ ਬੋਤੀ ਹੋਏਗੀ ਕੋਈ ਚਾਰਕ ਨਾਲ ਜਾਂ ਕਿਲਾ ਬਾਕੀ ਹਾਲਾਤ ਬਹੁਤ ਇਹਨਾਂ ਦੀ ਮਾੜੀ ਐ ਤੇ ਬਾਬਾ ਜੀ ਹੁਣੇ ਆਏ ਆ ਹੁਣਾਂ ਮਤਲਬ ਸਾਥ ਦਿੱਤਾ ਇਹਨਾਂ ਦਾ ਚਲੋ ਬਹੁਤ-ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਾਂ ਜੀ ਸੁਖਸ਼ਿੰਦਰ ਜੀ ਪਤਾ ਜੀ ਬਾਬਾ ਜੀ ਨੇ ਚਲੋ ਕੁਝ ਉਹਨਾਂ ਦੀ ਮਦਦ ਕੀਤੀ ਐ ਬਾਕੀ ਕਹਿੰਦੇ ਆਉਣ ਵਾਲੇ ਸਮੇਂ ਵਿੱਚ ਕੁਝ ਕਰਾਂਗੇ ਇਹਨਾਂ ਦੇ ਘਰ ਘਰ ਬਾਰੇ ਕੁਝ ਸੋਚਾਂਗੇ